Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ। EMC super speciality hospital ਹੜ੍ਹ ਪੀੜਤਾਂ ਲਈ ਬਣਿਆ ਮਸੀਹਾ। ਹੜ੍ਹਾਂ ਨਾਲ ਪ੍ਰਭਾਵਿਤ ਗਰੀਬ ਪਰਿਵਾਰਾਂ ਦਾ ਕੀਤਾ ਜਾਵੇਗਾ ਬਿਲਕੁਲ ਮੁਫਤ ਇਲਾਜ, ਚੇਅਰਮੈਨ ਪਵਨ ਅਰੋੜਾ। ਹੁਣ ਵੱਡਿਆਂ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ, EMC hospital Batala 'ਚ ਮਿਲਣਗੀਆਂ ਸਾਰੀਆਂ ਸੁਵਿਧਾਵਾਂ। ਚਾਹੇ ਗੱਲ ਬੱਚਿਆਂ ਦੀ ਹੋਵੇ, ਮਾਤਾ ਬਣਨ ਦੀ ਹੋਵੇ ਜਾਂ ਐਮਰਜੈਂਸੀ ਦੀ ਹੋਵੇ, EMC ਹਸਪਤਾਲ 24 ਘੰਟੇ ਰਹਿੰਦਾ ਹੈ ਮਰੀਜ਼ਾਂ ਨੂੰ ਤੰਦਰੁਸਤ ਕਰਨ ਲਈ ਤਿਆਰ। ਅੱਜ ਸਥਾਨਕ EMC hospital Batala ਵਿਖੇ EMC ਦੇ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਹਸਪਤਾਲ ਦਾ ਮਕਸਦ ਸਿਰਫ ਇਲਾਜ ਦੇਣਾ ਹੀ ਨਹੀਂ, ਸਗੋਂ ਸਮਾਜ ਨਾਲ ਹਰ ਔਖੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਹੋਣਾ ਵੀ ਹੈ। ਸ਼੍ਰੀ ਪਵਨ ਅਰੋੜਾ ਜੀ ਨੇ ਕਿਹਾ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਵਿੱਚ ਪੰਜਾਬੀ ਭਰਾਵਾਂ ਦਾ ਸਾਥ ਦੇਣ ਲਈ EMC ਹਸਪਤਾਲ ਲਗਾਏਗਾ ਮੁਫਤ ਮੈਡੀਕਲ ਸੇਵਾਵਾਂ ਅਤੇ ਦਿੱਤੀਆਂ ਜਾਣਗੀਆਂ ਮੁਫਤ ਦਵਾਈਆਂ। ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਨੇ ਇਸ ਦੇ ਨਾਲ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਅਤੇ ਬਟਾਲਾ ਖੇਤਰ ਦੇ ਇੱਕੋ ਇੱਕ DM ਨਿਓਨੇਟੋਲੋਜੀ ਚਾਈਲਡ ਸਪੈਸ਼ਲਿਸਟ ਦੀ OPD Batala ਸ਼ਹਿਰ ਵਿੱਚ EMC ਹਸਪਤਾਲ ਸੋਮਵਾਰ ਤੋਂ ਸ਼ਨੀਵਾਰ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸੰਤਾਨ ਸੁੱਖ ਤੋਂ ਵੰਚਿਤ ਜੋੜਿਆਂ ਲਈ IVF specialist ਦੀ OPD ਵੀ ਹਰ ਮਹੀਨੇ ਦੇ ਪਹਿਲੇ ਅਤੇ ਤੀਜੇ ਸ਼ੁੱਕਰਵਾਰ ਨੂੰ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ EMC hospital Batala ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਭਵਿੱਖ ਵਿੱਚ ਡਿਜ਼ਾਸਟਰ ਜਾਂ ਹੋਰ ਕਿਸੇ ਤਰ੍ਹਾਂ ਦੀ ਅਣਸੁਖਾਵੀ ਘਟਨਾ ਤੋਂ ਰਾਹਤ ਪਾਉਣ ਲਈ ਵੀ EMC ਹਸਪਤਾਲ ਬਟਾਲਾ ਨੇ ਐਮਰਜੈਂਸੀ ਵਾਰਡ ਅਤੇ ICU centre ਨੂੰ ਕੀਤਾ ਹੋਰ ਵੀ ਵੱਡਾ। ਹੋਰ ਕੀ ਕੀ ਕੀਤੇ ਨੇ ਐਲਾਨ, ਆਓ ਸੁਣਦੇ ਹਾਂ ਚੇਅਰਮੈਨ ਸਾਹਿਬ ਕੋਲੋਂ ਹੀ ਉਹਨਾਂ ਦੀ ਜ਼ੁਬਾਨੀ।
ਸਰ, ਬੇਸਿਕਲੀ ਅੱਜ ਪਹਿਲੇ ਤੇ ਬਟਾਲਾ ਦੀ ਸਾਰੀ ਪ੍ਰੈਸ ਜਿਹੜੀ ਮੇਰੇ ਸਾਥੀ ਆਏ ਨੇ, ਉਹਨਾਂ ਦਾ ਬਹੁਤ ਸਵਾਗਤ ਹੈ। ਸੋ ਪ੍ਰੈਸ ਇੱਕ ਇਹੋ ਜਿਹਾ ਮਾਧਿਅਮ ਹੈ ਜਿਹਦੇ ਲਈ ਅਸੀਂ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਇਨਫੋਰਮੇਸ਼ਨ ਪਹੁੰਚਾ ਸਕੀਏ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਮੇਨ ਮੋਟਿਵ ਹੈ ਕਿ ਅਸੀਂ ਬਟਾਲੇ ਦੇ ਵਿੱਚ DM ਨਿਓਨੇਟੋਲੋਜਿਸਟ ਡਾਕਟਰ ਪ੍ਰੋਵਾਈਡ ਕਰਾ ਰਹੇ ਹਾਂ, ਜਿਹੜੇ ਕਿ ਨਵੇਂ ਜੰਮੇ ਬੱਚੇ ਨੇ ਜਾਂ ਛੋਟੇ ਜਿਨ੍ਹਾਂ ਨੂੰ ਪ੍ਰੋਬਲਮ ਆ ਜਾਂਦੀ ਹੈ, ਸਿੱਕ ਬੱਚੇ ਨੇ ਛੋਟੇ, ਉਹਨਾਂ ਵਾਸਤੇ DM ਨਿਓਨੇਟੋਲੋਜੀ ਇੱਕ ਸਪੈਸ਼ਲਾਈਜ਼ਡ ਬ੍ਰਾਂਚ ਹੈ। ਡਾਕਟਰ ਜ਼ੁਬੇਰ ਜਿਹੜੇ ਇਹਨਾਂ ਨਾਲ ਜੁਆਇਨ ਕਰਾ ਰਹੇ ਬਟਾਲੇ EMC ਵਿੱਚ। ਸੋ ਇਹਦੀ ਜਾਣਕਾਰੀ ਅਸੀਂ ਲੋਕਾਂ ਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਦੇਣਾ ਚਾਹੁੰਦੇ ਸੀ। ਸੈਕੰਡ, ਅਸੀਂ ਕੀ ਹੈ ਕਿ ਮਹੀਨੇ ਦੇ ਦੋ ਸ਼ੁੱਕਰਵਾਰ IVF ਜਿਹੜਾ ਸਪੈਸ਼ਲਿਸਟ ਡਾਕਟਰ ਸਿਮਰਨ ਨੇ, ਜਿਹੜੇ ਕਿ EMC cradle ਦੇ IVF department ਦੇ ਚੀਫ ਨੇ, ਉਹਨਾਂ ਦੀ OPD ਬਟਾਲੇ ਵਿੱਚ ਅਸੀਂ ਸ਼ੁਰੂ ਕਰਾਉਣ ਜਾ ਰਹੇ ਹਾਂ, ਕਿਉਂਕਿ ਬਟਾਲੇ 'ਚ IVF ਦੀ ਕੋਈ ਵੀ ਫੈਸਿਲਿਟੀ ਜਿਹੜੀ ਪਹਿਲੇ ਅਵੇਲੇਬਲ ਨਹੀਂ ਸੀ। IVF ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਾਸਤੇ ਇੱਕ ਸਪੈਸ਼ਲਾਈਜ਼ਡ ਡਾਕਟਰ ਹੁੰਦਾ ਹੈ, ਔਰ ਡਾਕਟਰ ਸਿਮਰਨ ਜਿਹੜੇ ਹੈ ਉਹ ਅੰਮ੍ਰਿਤਸਰ ਦੇ ਵਿੱਚ ਵੀ ਪਹਿਲੇ ਡਾਕਟਰ ਨੇ ਜਿਹੜੇ MCH ਜਿਨ੍ਹਾਂ ਨੇ ਕੀਤਾ ਹੋਇਆ ਹੈ ਔਰ ਸਪੈਸ਼ਲਾਈਜ਼ਡ ਫਾਰ IVF ਹੈਗੇ ਨੇ। ਸੋ ਇਹਦਾ ਮੋਟਿਵ ਇਹ ਹੈ ਕਿ ਜੇ 1.5 ਸਾਲ ਤੋਂ, 1.75 ਸਾਲ ਤੋਂ EMC ਇੱਥੇ ਕੰਮ ਕਰਨ ਦੇ ਆ ਔਰ ਇੱਥੋਂ ਦੇ ਲੋਕਾਂ ਨੂੰ ਮਤਲਬ ਇੰਨੀ ਫੈਸਿਲਿਟੀ ਦੇ ਰਿਹਾ ਹੈ, ਤਾਂ ਜਿਹੜੀ ਜਿਹੜੀਆਂ ਸਾਡੀਆਂ ਫੈਸਿਲਿਟੀਆਂ, ਜਿਹੜੀ ਜਿਹੜੀ ਅਸੀਂ ਚਾਹੁੰਦੇ ਪਏ ਆ, ਉਹ ਸਾਰੀਆਂ ਅਸੀਂ ਲੋਕਾਂ ਨੂੰ ਐਡ ਔਨ ਕਰਦੇ ਜਾਈਏ।
ਮਿਸਾਲ ਦੇ ਤੌਰ ਤੇ ਅਸੀਂ ਇੱਥੇ ਹੁਣ ਲੇਟੈਸਟ ਇਕਵਿਪਮੈਂਟ ਜਿਹੜੇ ਨਿੱਕੂ ਪਿੱਕੂ ਨਿਓਨੇਟੋਲੋਜੀ ਛੋਟੇ ਬੱਚਿਆਂ ਵਾਸਤੇ ਅਸੀਂ ਉਹ ਇੰਸਟਾਲ ਕਰਦੇ ਆਪਣੀ ਤਿਆਰੀ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਇੱਥੇ ਈਕੋ ਹੋਣੀ ਸ਼ੁਰੂ ਹੋਣ ਲੱਗੀ ਹੈ, ਕੈਥ ਲੈਬ ਦੇ ਜਿਹੜੀ ਅਗਲੇ ਹਫਤੇ 10 ਦਿਨ ਚ ਮਹੂਰਤ ਹੋ ਜਾਣਾ ਇੱਥੇ। ਸੋ ਬੇਸਿਕ ਪਰਪਸ ਕੀ ਹੈ ਕਿ ਐਂਡੋਸਕੋਪੀ, ਈਕੋ, ਸੀਟੀ ਸਕੈਨ ਅੰਦਰ ਲੱਗੀ ਹੋਈ ਹੈ, ਆਲਰੇਡੀ ਟਰਾਮਾ ਸੈਂਟਰ ਬਣ ਚੁੱਕਾ ਹੋਇਆ। ਸੋ ਬੇਸਿਕ ਪਰਪਸ ਇਹੋ ਹੀ ਹੈ ਕਿ ਅਸੀਂ ਮੈਕਸਿਮਮ ਫੈਸਿਲਿਟੀ ਜਿਹੜੀ ਹੈ ਬਟਾਲੇ 'ਚ ਪ੍ਰੋਵਾਈਡ ਕਰਾਉਣੀ ਹੈ ਔਰ ਇਹਦੇ ਮਗਰ ਇੱਕੋ ਹੀ ਟਾਰਗੇਟ ਹੈਗਾ ਕਿ ਬਈ ਜਿਹੜਾ ਪੇਸ਼ੈਂਟ ਇੱਥੇ ਆਂਦਾ ਹੈ, ਉਹਨੂੰ ਅੰਮ੍ਰਿਤਸਰ ਲਿਜਾਣ ਦੀ, ਸ਼ਿਫਟ ਕਰਨ ਦੀ ਲੋੜ ਨਾ ਪਵੇ, ਇੱਥੇ ਹੀ ਸਾਰਾ ਕੁਝ ਜਿਹੜਾ ਉਹਦਾ ਇਲਾਜ ਹੋ ਜਾਵੇ। ਪਹਿਲੇ ਵੀ ਜਿਹੜੇ ਲੋਕੀ ਇੱਥੋਂ ਦਾ EMC Batala ਦੇ ਵਿੱਚ ਲੋਕੀ ਜਿਹੜਾ ਇੱਥੇ ਆਉਂਦੇ ਸੀ ਸੇਵਾਵਾਂ ਲੈਣ, ਉਹ ਤੁਹਾਡੀ ਪ੍ਰੈਸ ਦੀ ਬਦੌਲਤ ਆਉਂਦੇ ਸੀ, ਕਿਉਂਕਿ ਪ੍ਰੈਸ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਘਰ ਘਰ ਜਾਣਕਾਰੀ ਪਹੁੰਚਾ ਦਿੰਦੀ ਹੈ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਚੀਜ਼ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਹੁਣੇ ਚਾਵਲਾ ਸਾਹਿਬ ਤੁਹਾਡੇ ਜਿਹੜੇ ਸੀਨੀਅਰ ਪੱਤਰਕਾਰ ਸੀ, ਮੇਰੇ ਨਾਲ ਉਹਨਾਂ ਨੇ ਇੱਕ ਮੁੱਦਾ ਉਠਾਇਆ ਸੀ ਮੈਡੀਕਲ ਕੈਂਪਸ ਦਾ, ਤੇ ਮੈਂ ਆਪਣੇ ਜਿਹੜੇ ਇੱਥੋਂ ਦੇ ਆਪਰੇਸ਼ਨਲ ਮੈਨੇਜਰ ਹੈ ਮਿਸਟਰ ਵਰਿੰਦਰ ਸੋਹਲ, ਉਹਨਾਂ ਨੂੰ ਮੈਂ ਅੱਜ ਹੀ ਇੰਸਟਰਕਸ਼ਨ ਦਿੱਤੀ ਹੈ ਕਿ ਜਿੰਨੇ ਮਰਜ਼ੀ ਕੈਂਪ ਲੱਗਣ ਆਪਣਾ ਆਸੇ-ਪਾਸੇ ਫਲੱਡ ਏਰੀਆ ਦੇ ਵਿੱਚ, ਜਿੰਨੀ ਲੋੜ ਹੈ ਦਵਾਈਆਂ ਦੀ, ਜਿੰਨੇ ਡਾਕਟਰਾਂ ਦੀ ਲੋੜ ਹੈ, ਪ੍ਰਾਇਓਰਟੀ ਤੌਰ ਤੇ ਉੱਥੇ ਭੇਜੇ ਜਾਣ। ਪ੍ਰੈਸ ਵਾਲੇ ਤੁਸੀਂ ਜਿੰਨੇ ਭਾਈ ਸਾਹਿਬ ਹੋ, ਸਭ ਆਪਣਾ ਆਪਣਾ ਏਰੀਆ ਮਾਰਕ ਕਰ ਲਓ ਕਿ ਇਸ ਏਰੀਆ ਨੂੰ ਲੋੜ ਹੈ, ਇਸ ਏਰੀਆ ਨੂੰ ਲੋੜ ਹੈ। ਅਸੀਂ ਰੋਜ਼ ਕਹੋ ਡੇਲੀ 7 ਦੇ 7 ਦਿਨ ਕੈਂਪ ਲਾਉਣ ਨੂੰ ਤਿਆਰ ਹਾਂ। ਦੋ ਟੀਮਾਂ ਜਿਹੜੀਆਂ ਮੈਂ ਆਪਣੀ ਟੀਮ ਨੂੰ ਕਹੀਆਂ, ਦੋ ਟੀਮਾਂ ਬਣਾ ਦਿਓ। ਇਸ ਵੇਲੇ ਸਭ ਨਾਲੋਂ ਮੁੱਢਲੀ ਲੋੜ ਹੈਗੀ ਹੈ, ਸਭ ਰਾਸ਼ਨ ਪੂਰਾ ਹੋ ਗਿਆ, ਪਾਣੀ ਥੱਲੇ ਉਤਰ ਗਿਆ, ਲੇਕਿਨ ਜਿਹੜੀ ਬਿਮਾਰੀ ਆਉਂਦੀ ਬਾਅਦ ਚੋਂ ਆਉਂਦੀ। ਮੈਂ ਪਹਿਲੇ ਵੀ ਇਹ ਬਾਰੇ ਵੀਡੀਓ ਜਾਰੀ ਕੀਤੀ ਸੀ, ਲੇਕਿਨ ਆਪਾਂ ਆਪਣੇ ਪੰਜਾਬੀ ਦੇ ਨਾਲ ਖੜਨਾ ਵਾ ਇਨਸਾਨੀਅਤ ਦੇ ਤੌਰ ਤੇ। ਮੇਰਾ ਤੇ ਮੇਰੇ EMC ਦਾ ਔਰ ਮੇਰੇ ਪਰਿਵਾਰ ਦਾ ਵੀ ਇਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਇਸ ਦੁੱਖ ਜਿਹੜੀ ਘੜੀ ਆ ਗਈ, ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਖੜਾ ਕਰੀਏ। EMC group ਦਵਾਈਆਂ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦੀ ਹੈਲਪ ਅਗਰ ਕੋਈ ਤੁਹਾਡੇ ਮਾਧਿਅਮ ਰਾਹੀਂ ਆਉਂਦਾ ਹੈ, ਕੋਈ ਫਲੱਡ ਪੀੜਿਤ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਆਉਂਦਾ ਹੈ, ਉਹਦਾ ਫ੍ਰੀ ਇਲਾਜ ਕਰਨ ਨੂੰ ਤਿਆਰ ਹੈ। ਲੇਕਿਨ ਕਿਉਂਕਿ ਇਹ ਪ੍ਰਾਈਵੇਟ ਹਸਪੀਟਲ ਹੈ, ਅਸੀਂ ਇਹਦੇ ਵਿੱਚ ਰਿਕਮੈਂਡੇਸ਼ਨ ਲੈ ਰਹੇ ਹਾਂ ਪ੍ਰਸ਼ਾਸਨ ਦੀ, ਕਿਉਂਕਿ ਐਕਚੁਅਲ ਜਿਹੜਾ ਨੀਡੀ ਹੈ ਉਹ ਆਵੇ, ਕਿਉਂਕਿ ਸਾਡਾ ਰੂਟੀਨ ਦਾ ਕੰਮ ਹੈ, ਸਾਡੇ ਰੂਟੀਨ ਪੇਸ਼ੈਂਟ ਆਉਂਦੇ ਹੈ। ਇਸ ਕਰਕੇ ਮੈਂ ਜਿਹੜੀ ਗੱਲ ਕਰਨੀ ਬੜੀ ਨਾਪ ਤੋਲ ਕੇ ਕਰਨੀ ਹੈ। ਗਰੀਬ ਆਦਮੀ ਹੈ ਜਿਹੜਾ ਹੜ੍ਹ ਪੀੜਿਤ ਹੋ ਗਿਆ, ਮਕਾਨ ਢੱਠ ਗਿਆ ਹੈ, ਜਾਂ ਉਹ ਇਲਾਜ ਨਹੀਂ ਕਰਾ ਸਕਦਾ, ਜਾਂ ਕੋਈ ਪ੍ਰੋਬਲਮ ਆ ਗਈ, ਫਾਈਨੈਂਸ਼ੀਅਲੀ ਨੁਕਸਾਨ ਹੈਗਾ, EMC group ਪੂਰੇ ਦਾ ਪੂਰਾ, ਇੱਥੋਂ ਨਹੀਂ ਹੈ ਬਟਾਲੇ ਦਾ, ਬਟਾਲਾ, ਗੁਰਦਾਸਪੁਰ, ਧਾਰੀਵਾਲ, ਪਠਾਨਕੋਟ, ਅੰਮ੍ਰਿਤਸਰ, ਸਭ ਅਸੀਂ ਆਲਰੇਡੀ ਕਰ ਰਹੇ ਹਾਂ। ਅੰਮ੍ਰਿਤਸਰ 'ਚ ਸਾਡੇ ਕੋਲ 7 ਤੋਂ 8 ਪੇਸ਼ੈਂਟ ਆ ਗਏ ਆ ਜਿਹੜੇ ਸਰਕਾਰ ਨੇ ਰਿਕਮੈਂਡੇਸ਼ਨ ਕੀਤੀ ਹੈ। ਸੋ ਅਸੀਂ ਬਟਾਲਾ ਜਿਹੜਾ ਸਾਡਾ, ਮੇਰਾ ਦਿਲੀ ਲਗਾਵ ਹੈ ਬਟਾਲੇ ਦੇ ਨਾਲ, ਤੁਹਾਡੇ ਪ੍ਰੈਸ ਵਾਲਿਆਂ ਨਾਲ ਸਾਡਾ ਬੜਾ ਪ੍ਰੇਮ ਪੂਰਵਕ ਸੰਬੰਧ ਹੈਗੇ ਨੇ। ਸੋ ਅਸੀਂ ਬਟਾਲੇ ਦੇ ਵਿੱਚ ਵੀ ਇਹ ਚਾਹੁੰਦੇ ਹਾਂ ਕਿ ਜੇ ਤੁਹਾਡੀ ਨੌਲੇਜ 'ਚ ਕੋਈ ਕੰਮ ਆਉਂਦਾ ਹੈ, ਸਾਡੇ ਕੋਲ ਕੈਂਪ ਲਾਉਣਾ ਚਾਹੁੰਦੇ ਹੋ, we are ready for that. ਜੇ ਤੁਹਾਡੇ ਟੱਚ 'ਚ ਕੋਈ ਆਉਂਦਾ ਹੈ ਤੇ ਜਦੋਂ ਤੁਸੀਂ ਪਿੰਡ ਕਵਰ ਕਰਨ ਜਾਂਦੇ ਹੋ, ਤੁਹਾਨੂੰ ਜਾਂਦਾ ਇਹਦਾ ਕੀ ਹੋਇਆ ਜੀ, ਇਹ ਬਿਮਾਰ ਪਿਆ ਜੀ, ਇਹਦਾ ਇਹ ਨਹੀਂਗਾ, ਉਸ ਵੇਲੇ ਚੁੱਕ ਕੇ ਲਿਆਓ ਇੱਥੇ।
ਸਾਡੇ ਕੋਲ ਐਂਬੂਲੈਂਸ ਫ੍ਰੀ ਮੰਗਾਓ, ਜੋ ਵੀ ਦਵਾਈਆਂ ਦਾ, ਖਾਣੇ ਦਾ, ਹਸਪੀਟਲ ਦਾ ਇੱਕ ਇੱਕ ਪੈਸਾ ਫ੍ਰੀ ਕਰਾਂਗੇ, ਕਿਉਂਕਿ ਮੇਰਾ ਇਖਲਾਕੀ ਫਰਜ਼ ਹੈ, ਮੇਰੇ ਪਰਿਵਾਰ ਦਾ ਇਖਲਾਕੀ ਫਰਜ਼ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you very much ਜੀ।
ਕੀਤੀ ਸੀ ਐਮਰਜੈਂਸੀ ਤੇ ICU bed ਵਧਾਉਣ ਦੀ, ਉਹਦੇ ਬਾਰੇ ਦੱਸ ਦਿਓ, ਕਿੰਨੇ ਬੈੱਡ ਵਧਾ ਰਹੇ ਹੋ ਤੇ ਕੀ ਲੋੜ ਪਈ?
ਦੇਖੋ ਜੀ, ਬਟਾਲੇ ਲੋੜ ਇਸ ਕਰਕੇ ਪੈ ਜਾਂਦੀ ਹੈ, ਇਹ ਨਾ ਇਸ ਵੇਲੇ ਜਦੋਂ ਅਸੀਂ 1.5 ਸਾਲ ਪਹਿਲੇ ਸ਼ੁਰੂ ਕੀਤਾ ਸੀ ਤਾਂ ਬਟਾਲੇ ਵਿੱਚ ਅਸੀਂ ਇਹ ਸੋਚ ਕੇ ਨਹੀਂ ਕੀਤਾ ਸੀ ਵੀ ਇੰਨਾ ਇੱਥੇ ਹੁੰਗਾਰਾ ਮਿਲੇਗਾ। ਹੁਣ ਕੀ ਹੈ ਕਿ ਐਕਸੀਡੈਂਟਲ ਜਿੰਨਾ ਇਹ ਟਰਾਮਾ ਸੈਂਟਰ ਬਣ ਗਿਆ, ਜਦੋਂ ਅਸੀਂ ਲਾਸਟ ਪਿਛਲੇ 3-4 ਮਹੀਨੇ ਪਹਿਲਾਂ 11 ਐਕਸੀਡੈਂਟ ਕੇਸ ਇਕੱਠੇ ਆ ਗਏ। ਹੁਣ 11 ਐਕਸੀਡੈਂਟ ਜਦੋਂ ਕੇਸ ਆਉਣਗੇ ਤਾਂ ਬੈੱਡ ਵੀ ਬੜੇ ਚਾਹੀਦੇ ਹੁੰਦੇ ਆ। ਸੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਰੱਖਦੇ ਹੋਏ ਅਸੀਂ ਆਪਣੀ ਜਿਹੜੀ ਐਮਰਜੈਂਸੀ ਹੈ ਉਹ 15 ਬੈੱਡ ਦੀ ਕਰਤੀ ਔਰ ICU 25 bed ਦਾ ਕਰ ਦਿੱਤਾ। ਇਹ ਵਾਲਾ ਜਿਹੜਾ ਇਨਫਰਾਸਟ੍ਰਕਚਰ ਹੈਗਾ, ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਜਾਂ ਤੇ ਅਬਰੋਲ ਹਸਪੀਟਲ ਗੁਰਦਾਸਪੁਰ, ਜਿਹੜਾ ਕਿ EMC ਦਾ ਯੂਨਿਟ ਹੈਗਾ, ਜਾਂ ਫਿਰ ਇੱਥੇ ਬਟਾਲਾ EMC ਵਿੱਚ ਹੋਏਗਾ। ਔਰ ਸਾਡਾ ਮੋਟਿਵ ਇਹ ਨਹੀਂ ਹੈ ਕਿ ਬੈੱਡ ਵਧਾਣੇ ਤੇ ਮਰੀਜ਼ ਜ਼ਿਆਦਾ ਆਉਣ। ਸਾਡਾ ਮੋਟਿਵ ਇਹ ਹੈ ਕਿ ਕਿਸੇ ਵੀ ਡਿਜ਼ਾਸਟਰ ਦੇ ਵਿੱਚ, ਕਿਸੇ ਵੀ ਲੋਕਾਂ ਨੂੰ ਪ੍ਰੋਬਲਮ ਦੇ ਵਿੱਚ ਅਸੀਂ ਇੱਥੇ door to door services provide ਕਰਾਣੀ ਹੈ। ਔਰ ਜੇ ਐਮਰਜੈਂਸੀ ਹੋਏਗੀ, ਡਾਕਟਰ ਟੀਮ ਵਧੇਗੀ, ਸਟਾਫ ਵਧੇਗਾ, ਲੋਕਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ। Thank you.